ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਤੇ। ਤੇ ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ, ਤੇ ਆਪਾਂ ਵੀ ਵਧੀਆ ਠੀਕ ਠਾਕ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਅੱਜ ਆਪਾਂ ਵੀਡੀਓ ਲੈ ਕੇ ਆਏ ਜੀ ਇਹ ਦੀਵਿਆਂ ਬਾਰੇ, ਜਿਵੇਂ ਕਿ ਆਪਾਂ ਦੀਵੇ ਇਹ ਜਲਾਏ ਹੁੰਦੇ ਹੈਗੇ ਦਿਵਾਲੀ ਤੇ ਘਰ ਦੇ ਵਿੱਚ। ਤੇ ਜਦੋਂ ਆਪਾਂ ਇਹ ਦਿਵਾਲੀ ਹੁਣ ਲੰਘ ਗਈ ਜੀ, ਤੇ ਇਹਨਾਂ ਨੂੰ ਆਪਾਂ ਇਹ ਤੋਂ ਬਾਅਦ ਤੇ ਵਰਤ ਕੇ ਤੇ ਆਪਾਂ ਬੇਕਾਰ ਸਮਝ ਕੇ ਸੁੱਟ ਦਿੰਨੇ ਆ ਜੀ। ਤੇ ਆਪਾਂ ਇਹਨਾਂ ਦਾ ਬਹੁਤ ਹੀ ਵਧੀਆ ਅੱਜ ਤੁਹਾਨੂੰ ਵਰਤੋਂ ਇਹਨਾਂ ਦੀ ਕਰਕੇ ਦਿਖਾਵਾਂਗੇ ਆਪਾਂ ਦੀਵਿਆਂ ਦੀ, ਦਿਵਾਲੀ ਵਾਲਿਆਂ ਦੀ। ਤੇ ਇਹਨਾਂ ਨੂੰ ਸਿੱਟਣ ਦੀ ਬਜਾਏ ਜੀ ਤੇ ਇਹਨਾਂ ਨੂੰ ਇਸ ਤਰੀਕੇ ਨਾਲ ਤੁਸੀਂ ਵੀ ਵਰਤਣਾ ਜੀ। ਆਪਾਂ ਤੁਹਾਨੂੰ ਬਹੁਤ ਹੀ ਵਧੀਆ ਤਰੀਕਾ ਸ਼ੇਅਰ ਕਰਾਂਗੇ। ਪੁਰਾਣੇ ਦੀਵੇ ਇਹ ਸਿੱਟਣ ਦੀ ਬਜਾਏ ਵਰਤੋ ਇਹ ਦਿਵਾਲੀ ਤੇ ਜਲਾਏ ਹੋਏ ਦੀਵੇ ਇਹ। ਤੇ ਵੀਡੀਓ ਨਾਲ ਐਂਡ ਤੱਕ ਬਣੇ ਰਹਿਣਾ ਜੀ, ਤੇ ਤੁਸੀਂ ਵੀ ਇਹ ਤਰੀਕਾ ਵੇਖ ਕੇ ਤੁਹਾਨੂੰ ਵੀ ਬਹੁਤ ਜ਼ਿਆਦਾ ਵਧੀਆ ਲੱਗੂਗਾ। ਵੀਡੀਓ ਇਹ ਵੇਖ ਕੇ ਐਂਡ ਤੱਕ ਵੇਖਣਾ ਜੀ ਵੀਡੀਓ ਨੂੰ ਜ਼ਰੂਰ। ਤੇ ਚਲੋ ਜੀ, ਹੁਣ ਆਪਾਂ ਕਰਦੇ ਹਾਂ ਵੀਡੀਓ ਸਟਾਰਟ। ਇਹਨਾਂ ਦੀਵਿਆਂ ਦਾ ਆਪਾਂ ਕੀ ਕਰਾਂਗੇ? ਤੇ ਸਭ ਤੋਂ ਪਹਿਲਾਂ ਤਾਂ ਜੀ ਇਹ ਜਿਹੜੀਆਂ ਆਪਾਂ ਬੱਤੀਆਂ ਇਹ ਤੇ ਅਲੱਗ ਕੱਢ ਕੇ ਰੱਖ ਦਾਂਗੇ ਇਹਨਾਂ ਨੂੰ ਆਪਾਂ। ਤੇ ਦੀਵੇ ਤਾਂ ਜੀ ਹਰ ਇੱਕ ਘਰ ਦੇ ਵਿੱਚ ਲੱਗਦੇ ਆ ਦਿਵਾਲੀ ਨੂੰ, ਤੇ ਕਈ ਭੈਣ ਭਰਾ ਤਾਂ ਇਹਨਾਂ ਨੂੰ ਬੇਕਾਰ ਸਮਝ ਕੇ ਸੁੱਟ ਦਿੰਦੇ ਆ ਦਿਵਾਲੀ ਤੇ ਜਗਾਉਣ ਤੋਂ ਬਾਅਦ। ਤੇ ਇਸ ਤਰੀਕੇ ਨਾਲ ਤੁਸੀਂ ਵੀ ਵਰਤੋ ਜੀ ਇਹਨੂੰ, ਦੀਵਿਆਂ ਨੂੰ, ਤੇ ਤੁਹਾਨੂੰ ਵੀ ਬਹੁਤ ਜ਼ਿਆਦਾ ਵਧੀਆ ਲੱਗੂਗਾ ਇਹ। ਸਾਰੇ ਕੇਰਾਂ ਆਪਾਂ ਦੀਵੇ ਇਹ ਬੱਤੀਆਂ ਕੱਢ ਲੈਣੀਆਂ, ਦੀਵੇ ਖਾਲੀ ਕਰ ਲੈਣੇ ਆ ਸਭ ਤੋਂ ਪਹਿਲਾਂ ਤਾਂ। ਤੇ ਦੀਵੇ ਆਪਾਂ ਖਾਲੀ ਕਰਤੇ ਜੀ ਸਾਰੇ, ਬੱਤੀਆਂ ਆਪਾਂ ਨੇ ਅਲੱਗ ਕੱਢਤੀਆਂ। ਤੇ ਇਧਰ ਆਪਾਂ ਨੇ ਰੱਖ ਲਿਆ ਜੀ ਪਾਣੀ ਗਰਮ। ਪਾਣੀ ਨੂੰ ਆਪਾਂ ਪੂਰਾ ਗਰਮ ਕਰ ਲੈਣਾਗਾ ਇੱਕ ਵਾਰ। ਪਾਣੀ ਹੁਣ ਗਰਮ ਹੋ ਗਿਆ ਜੀ, ਤੇ ਆਪਾਂ ਇਹਦੇ ਵਿੱਚ ਪਾ ਦਾਂਗੇ ਸਰਫ। ਅੱਧਾ ਪੌਣਾ ਚਮਚਾ ਆਪਾਂ ਨੇ ਸਰਫ ਦਾ ਪਾਇਆ ਇਹਦੇ ਵਿੱਚ। ਤੇ ਚੰਗੀ ਤਰ੍ਹਾਂ ਆਪਾਂ ਪਾਣੀ ਨੂੰ ਘੋਲ ਲਾਂਗੇ ਹੁਣ ਇਹ ਸਰਫ ਨੂੰ ਪਾਣੀ ਦੇ ਵਿੱਚ। ਤੇ ਸਾਰੇ ਦੀਵੇ ਆਪਾਂ ਇਹ ਇਹਦੇ ਵਿੱਚ ਰੱਖ ਦਾਂਗੇ ਜੀ, ਬਚਾ ਕੇ ਰੱਖਣੇ ਆ ਦੀਵੇ। ਸਾਰੇ ਦੀਵੇ ਆਪਾਂ ਪਾਣੀ ਦੇ ਵਿੱਚ ਪਾ ਲਾਂਗੇ ਇਹ। ਦੀਵਿਆਂ ਨੂੰ ਹੁਣ ਆਪਾਂ ਪਾਣੀ ਦੇ ਵਿੱਚ ਪਾ ਲਿਆ ਜੀ, ਤੇ ਆਪਾਂ ਚਿਮਟੇ ਵਗੈਰਾ ਨਾਲ, ਇਸ ਤਰੀਕੇ ਨਾਲ ਚਿਮਟੇ ਨਾਲ ਇਹਨਾਂ ਨੂੰ ਹਿਲਾ ਲਾਂਗੇ ਦੀਵਿਆਂ ਨੂੰ, ਤਾਂ ਕਿ ਇਹ ਚੰਗੀ ਤਰ੍ਹਾਂ ਸਾਫ਼ ਹੋ ਜਾਣ ਦੀਵੇ। ਤੇ 1 ਤੋਂ 2 ਮਿੰਟ ਆਪਾਂ ਸਿਰਫ ਗੈਸ ਚਲਾਵਾਂਗੇ ਦੀਵੇ ਪਾਉਣ ਤੋਂ ਬਾਅਦ। ਵੈਸੇ ਵੀ ਆਪਣਾ ਪਾਣੀ ਗਰਮ ਹੋਇਆ ਵਾ ਤੇ ਵਿੱਚ ਆਪਾਂ ਸਰਫ ਪਾਈ ਹੈ, ਤੇ ਇਹਦੇ ਨਾਲ ਦੀਵੇ ਚੰਗੀ ਤਰ੍ਹਾਂ ਸਾਫ਼ ਹੋ ਜਾਣਗੇ। ਜਿੰਨੀ ਵੀ ਇਹਨਾਂ ਦੇ ਵਿੱਚ ਤੇਲ ਦੀ ਚਿਕਨਾਈ ਵਗੈਰਾ, ਕਾਲਸ, ਇਹ ਸਾਰੇ ਸਾਫ਼ ਹੋ ਜਾਣੇ ਹੈਗੇ ਇਹ।
ਇਹ ਵੇਖੋ ਕਿੰਨਾ ਕਾਲਾ ਪਾਣੀ ਹੋਣ ਲੱਗ ਗਿਆ ਤੇ ਇਹ ਸਾਰੀ ਦੀਵਿਆਂ ਦੀ ਚਿਕਨਾਈ ਤੇ ਇਹ ਕਾਲਸ ਸਾਰੀ ਲਹਿ ਜੂਗੀ ਇਸ ਤਰੀਕੇ ਨਾਲ। ਤੇ ਆਪਾਂ ਸਾਫ਼ ਦੀਵੇ ਕਰ ਲਾਂਗੇ ਬਿਲਕੁਲ। ਤੇ ਇਹ ਵੇਖੋ ਜੀ, ਹੁਣ ਆਪਾਂ ਦੀਵੇ ਵੇਖਦੇ ਹਾਂ ਤੇ ਦੀਵੇ ਆਪਣੇ ਸਾਫ਼ ਹੋ ਗਏ ਹੈਗੇ। ਤੇ ਜੇਕਰ ਤੁਸੀਂ ਇਦੂੰ ਵੀ ਜ਼ਿਆਦਾ ਇਹਨਾਂ ਨੂੰ ਸਾਫ਼ ਕਰਨਾ ਚਾਹੁੰਦੇ ਆ ਤਾਂ ਤੁਸੀਂ ਜਿਹੜਾ ਵਾ ਬਰਤਨ ਸਾਫ਼ ਕਰਨ ਵਾਲਾ ਵਰਤਦੇ ਹੁੰਦੇ ਆਂਗੇ ਤੇ ਉਹਦੇ ਨਾਲ ਸਾਫ਼ ਕਰ ਸਕਦੇ ਆਂਗੇ, ਬੁਰਸ਼ ਲੈ ਕੇ ਬਰਤਨ ਸਾਫ਼ ਕਰਨ ਵਾਲਾ। ਇਹ ਵੇਖੋ, ਚਿਕਨਾਈ ਵਗੈਰਾ ਇਹਨਾਂ ਦੀ ਬਿਲਕੁਲ ਹੁਣ ਲਹਿ ਗਈ ਹੈ। ਤੇ ਹੁਣ ਆਪਾਂ ਇਹਨਾਂ ਨੂੰ ਇਸੇ ਤਰੀਕੇ ਨਾਲ ਹੀ ਤੇ ਕੱਢ ਕੱਢ ਕੇ ਰੱਖ ਲਾਂਗੇ ਪਾਣੀ ਦੇ ਵਿੱਚੋਂ ਸਾਰੇ ਦੀਵੇ। ਇਸ ਤਰੀਕੇ ਨਾਲ ਆਪਾਂ ਰੱਖ ਲਾਂਗੇ ਪਲੇਟ ਦੇ ਵਿੱਚ। ਤੇ ਹੁਣ ਆਪਾਂ ਇੱਥੇ ਦੀਵਿਆਂ ਨੂੰ ਬਾਹਰ ਰੱਖਤਾ ਜੀ ਵਿਹੜੇ 'ਚ, ਤੇ ਇਹਨਾਂ ਨੂੰ ਆਪਾਂ 1-1.5 ਘੰਟੇ ਦੀ ਧੁੱਪ ਲਵਾਵਾਂਗੇ ਤਾਂ ਕਿ ਇਹ ਸੁੱਕ ਜਾਣ ਚੰਗੀ ਤਰ੍ਹਾਂ। ਤੇ ਲਓ ਜੀ, ਹੁਣ ਇਹਨਾਂ ਨੂੰ ਧੁੱਪ ਲੱਗ ਗਈ ਦੀਵਿਆਂ ਨੂੰ, ਤੇ ਹੁਣ ਆਪਾਂ ਅੱਗੇ ਤੁਹਾਨੂੰ ਦਿਖਾਉਣੇ ਆ ਇਹਨਾਂ ਦਾ ਕੀ ਕਰਾਂਗੇ ਆਪਾਂ ਵੀਡੀਓ 'ਚ। ਤੇ ਲਓ ਜੀ, ਇੱਥੇ ਆਪਾਂ ਲੈ ਲਿਆ ਇੱਕ ਕੱਦੂਕਸ਼, ਤੇ ਹੁਣ ਆਪਾਂ ਤੁਹਾਨੂੰ ਦੱਸਦੇ ਆਂ ਇਹਦਾ ਕੀ ਕਰਾਂਗੇ ਆਪਾਂ ਦੀਵਿਆਂ ਦਾ। ਇਸ ਤਰੀਕੇ ਨਾਲ ਇਹ ਬਰੀਕ ਵਾਲੇ ਪਾਸੇ ਨਾਲ ਕੱਦੂਕਸ਼ ਕਰਾਂਗੇ ਆਪਾਂ, ਤੇ ਇਹਨੂੰ ਆਪਾਂ ਬਰੀਕ ਪਾਸੇ ਨਾਲ ਹੀ ਇਹਦਾ ਪਾਊਡਰ ਤਿਆਰ ਕਰਾਂਗੇ ਜੀ ਇਹਦਾ। ਇਸ ਤਰੀਕੇ ਨਾਲ ਇਹਨੂੰ ਕੱਦੂਕਸ਼ ਕਰ ਲਾਂਗੇ ਆਪਾਂ। ਤੇ ਇਹਦਾ ਬਹੁਤ ਹੀ ਵਧੀਆ ਪਾਊਡਰ ਬਣ ਕੇ ਤਿਆਰ ਹੋ ਜਾਊਗਾ ਇਸ ਤਰੀਕੇ ਨਾਲ। ਇਹ ਵੇਖੋ, ਬਰੀਕ ਬਰੀਕ। ਤੇ ਇਸ ਤਰੀਕੇ ਨਾਲ ਜੀ, ਜੇਕਰ ਤੁਸੀਂ ਇਹਦੇ ਨਾਲ ਕੱਦੂਕਸ਼ ਕਰਨਾ ਤਾਂ ਇਹਦੇ ਨਾਲ ਤੁਸੀਂ ਇਹ ਪਾਊਡਰ ਬਣਾ ਸਕਦੇ। ਨਹੀਂ ਤੁਸੀਂ ਦੀਵਿਆਂ ਨੂੰ ਮੋਟੇ-ਮੋਟੇ ਕੁੱਟ ਕੇ ਟੁਕੜਿਆਂ ਦੇ ਵਿੱਚ ਤੇ ਮਿਕਸੀ ਦੇ ਵਿੱਚ ਵੀ ਗ੍ਰਾਈਂਡ ਕਰ ਸਕਦੇ ਆਂਗੇ। ਬਹੁਤ ਵਧੀਆ ਪਾਊਡਰ ਬਣ ਜਾਊਗਾ, ਫਾਈਨ ਪਾਊਡਰ ਉਵੇਂ ਵੀ ਮਿਕਸੀ ਦੇ ਵਿੱਚ ਗ੍ਰਾਈਂਡਰ ਦੇ ਨਾਲ। ਤੇ ਇਸੇ ਤਰੀਕੇ ਨਾਲ ਹੀ ਆਪਾਂ ਸਾਰੇ ਦੀਵਿਆਂ ਦਾ ਪਾਊਡਰ ਬਣਾ ਲੈਣਾ ਜੀ। ਇਹ ਦੇਖੋ, ਬਰੀਕ ਬਰੀਕ ਪਾਊਡਰ। ਤੇ ਸਾਰੇ ਦੀਵਿਆਂ ਦਾ ਆਪਾਂ ਬਣਾ ਕੇ ਰੱਖ ਲੈਣਾਗਾ ਤੇ ਪੂਰਾ ਸਾਲ ਆਪਣੇ ਇਹ ਕੰਮ ਆਊਗਾ ਪਾਊਡਰ ਇਹ ਇਸ ਤਰੀਕੇ ਨਾਲ। ਤੇ ਲਓ ਜੀ, ਇੰਨਾ ਸਾਰਾ ਪਾਊਡਰ ਆਪਾਂ ਨੇ ਲੈਤਾ ਇਹ। ਤੇ ਜੇਕਰ ਤੁਸੀਂ ਇਕੱਠਾ ਪਾਊਡਰ ਬਣਾ ਕੇ ਰੱਖਦੇ ਆ, ਬਸ ਇੱਕ ਬਰਤਨ ਵਾਸਤੇ ਇੰਨਾ ਜ਼ਿਆਦਾ ਇਹ ਕਾਫੀ ਹੈਗਾ, ਇੱਕ ਦੋ ਬਰਤਨਾਂ ਵਾਸਤੇ। ਤੇ ਇੱਥੇ ਆਪਾਂ ਲਵਾਂਗੇ ਜੀ ਇਹ 1 ਚਮਚ ਨਮਕ ਦਾ। ਇੰਨਾ ਕੁ ਪਾਊਡਰ ਤੁਸੀਂ ਅਲੱਗ ਕੱਢ ਲੈਣਾਗਾ ਕਿਸੇ ਵੀ ਬਰਤਨ ਦੇ ਵਿੱਚ, ਤੇ ਫਿਰ ਉਹਨੂੰ ਇਸ ਤਰੀਕੇ ਨਾਲ ਤੁਸੀਂ ਵਰਤ ਲੈਣਾਗਾ। ਬਹੁਤ ਹੀ ਵਧੀਆ ਇਹ। ਇੱਕ ਚਮਚੀ ਆਪਾਂ ਇੱਥੇ ਸਰਫ ਦਾ ਪਾਵਾਂਗੇ ਜੀ, ਕੋਈ ਵੀ ਸਰਫ ਲੈ ਲੈਣੀ ਹੈ ਤੁਸੀਂ। ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਇਸ ਤਰੀਕੇ ਨਾਲ ਪਾਊਡਰ ਨੂੰ।
ਤੇ ਇਹ ਜਿਹੜੇ ਮਹਿੰਗੇ ਮਹਿੰਗੇ ਡਿਸ਼ ਵਾਸ਼ ਹੁੰਦੇ ਆ ਜੀ, ਬਰਤਨ ਸਾਫ਼ ਕਰਨ ਵਾਲੇ ਆਪਣੇ, ਤੇ ਉਹਨਾਂ ਨੂੰ ਵੀ ਇਹ ਪਿੱਛੇ ਛੱਡ ਦੂ। ਬਹੁਤ ਵਧੀਆ ਚੀਜ਼ ਇਹ ਬਣ ਜਾਂਦੀ ਹੈ ਇਸ ਤਰੀਕੇ ਨਾਲ। ਤੇ ਬਾਜ਼ਾਰੋਂ ਆਪਾਂ ਨੂੰ ਮਹਿੰਗੇ ਮਹਿੰਗੇ ਡਿਸ਼ ਵਾਸ਼ ਲਿਆਉਣ ਦੀ ਕੋਈ ਲੋੜ ਨਹੀਂ ਹੈਗੀ ਜੀ, ਤੇ ਇਸ ਤਰੀਕੇ ਨਾਲ ਆਪਾਂ ਘਰ ਦੇ ਵਿੱਚ ਹੀ ਤਿਆਰ ਕਰ ਸਕਦੇ ਹਾਂ ਇਹ। ਇਸ ਤਰੀਕੇ ਦਾ ਪਾਊਡਰ ਆਪਣਾ ਬਣ ਗਿਆ ਹੁਣ ਇਹ। ਤੇ ਇਹ ਵੇਖੋ ਜੀ, ਹੁਣ ਜਿਵੇਂ ਇਹ ਆਪਣਾ ਬਹੁਤ ਹੀ ਜ਼ਿਆਦਾ ਗੰਦਾ ਹੋਇਆ ਪਿਆ ਕੁੱਕਰ ਵਿੱਚੋਂ, ਤੇ ਆਮ ਬਰਤਨ ਤਾਂ ਆਪਾਂ ਜਿਵੇਂ ਆਪਣੀ ਸਾਬਣ ਵਗੈਰਾ ਹੁੰਦੀ ਹੈਗੀ ਭਾਂਡੇ ਧੋਣ ਵਾਲੀ, ਉਹਦੇ ਨਾਲ ਵੀ ਸਾਫ਼ ਹੋ ਜਾਂਦਾ। ਤੇ ਇਸ ਤਰੀਕੇ ਦੇ ਇਹ ਜਿਵੇਂ ਬਹੁਤ ਜ਼ਿਆਦਾ ਗੰਦੇ ਕੁੱਕਰ ਵਗੈਰਾ ਹੋਏ ਵੇ ਹੁੰਦੇ, ਕੋਈ ਵੀ ਬਰਤਨ ਜਿਵੇਂ ਹੋਇਆ ਤਾਂਬੇ ਦਾ, ਪਿੱਤਲ ਦਾ ਤੇ ਜਾਂ ਇਦਾਂ ਦਾ ਐਲੂਮੀਨੀਅਮ ਦਾ, ਸਟੀਲ ਦਾ, ਕੋਈ ਵੀ ਬਰਤਨ ਹੋਵੇ ਜੀ ਤੁਸੀਂ, ਤੇ ਇਦਾਂ ਦੇ ਜਿਵੇਂ ਇਹ ਬਹੁਤ ਜ਼ਿਆਦਾ ਕਾਲੇ ਹੋਏ ਵੇ ਹੁੰਦੇ ਆ ਵਿੱਚੋਂ, ਬਹੁਤ ਜ਼ਿਆਦਾ ਗੰਦੇ, ਤੇ ਮਿੰਟਾਂ ਵਿੱਚ ਦੀ ਸਾਫ਼ ਕਰ ਸਕਦੇ ਆਪਾਂ ਇਹ ਪਾਊਡਰ ਨਾਲ। ਤੇ ਹੁਣ ਆਪਾਂ ਇੱਥੇ ਕੀ ਕਰਾਂਗੇ ਜੀ, ਇੱਕ ਨਿੰਬੂ ਲੈ ਲੈਣਾ ਤੇ ਨਿੰਬੂ ਨੂੰ ਆਪਾਂ ਨਿਚੋੜ ਲਾਂਗੇ। ਇਸ ਤਰੀਕੇ ਨਾਲ ਇਹਨੂੰ ਨਿਚੋੜ ਲਾਂਗੇ ਆਪਾਂ। ਤੇ ਬਹੁਤ ਹੀ ਜ਼ਿਆਦਾ ਵਧੀਆ ਕੰਮ ਕਰੂਗਾ ਜੀ ਇਹ। ਇਹ ਵੇਖੋ, ਇਹਦਾ ਬਹੁਤ ਵਧੀਆ ਹੁਣ ਇਹ ਬਣ ਕੇ ਤਿਆਰ ਹੋ ਗਿਆ ਜੀ ਬਰਤਨ ਸਾਫ਼ ਕਰਨ ਲਈ ਡਿਸ਼ ਵਾਸ਼। ਤੇ ਹੁਣ ਆਪਾਂ ਜਿਹੜਾ ਇਹ ਨਿੰਬੂ ਨਿਚੋੜਿਆ ਗਾ, ਇਸ ਨੂੰ ਆਪਾਂ ਇਹਦਾ ਵਿਚਲਾ ਪਾਸਾ ਕੱਢ ਲਾਂਗੇ ਇਸ ਤਰੀਕੇ ਨਾਲ, ਤੇ ਇਹਦੇ ਨਾਲ ਹੀ ਆਪਾਂ ਇਹ ਮਿਕਸ ਜਿਹਾ ਕਰ ਲਾਂਗੇ। ਇਸ ਤਰੀਕੇ ਨਾਲ ਇਹਦਾ ਚੰਗੀ ਤਰ੍ਹਾਂ ਬਣਾ ਲਾਂਗੇ ਆਪਾਂ। ਇਹ ਵੇਖੋ, ਇਸ ਤਰੀਕੇ ਦਾ ਬਣਾ ਲੈਣਾ ਤੁਸੀਂ ਇਹ। ਤੇ ਹੁਣ ਜਿਹੜਾ ਆਪਾਂ ਬਰਤਨ ਇਹ ਲਵਾਂਗੇ ਤੇ ਇਹਨੂੰ ਆਪਾਂ ਸਾਫ਼ ਕਰਾਂਗੇ ਇਹਦੇ ਵਿੱਚੋਂ ਇਹਦੇ ਨਾਲ ਹੀ। ਦਾਗ ਇਹ ਮਿੰਟੋ ਮਿੰਟ ਲਹਿ ਜਾਣਗੇ ਜੀ। ਦੇਖੋਗੇ ਤੁਸੀਂ, ਪਹਿਲਾਂ ਵੀ ਵੇਖਿਆ ਆਪਣਾ ਕੁੱਕਰ ਵਿੱਚੋਂ ਤੇ ਬਾਅਦ ਚ ਵੀ ਹੁਣ ਦੇਖੋ ਤੁਸੀਂ। ਇੰਨੀ ਜ਼ਿਆਦਾ ਇਹ ਕਮਾਲ ਦੀ ਚੀਜ਼ ਬਣ ਕੇ ਤਿਆਰ ਹੁੰਦੀ ਹੈ ਤੇ ਆਪਾਂ ਦੀਵੇ ਬੇਕਾਰ ਸਮਝ ਕੇ ਸਿੱਟ ਦਿੰਨੇ ਆ ਦਿਵਾਲੀ ਤੋਂ ਬਾਅਦ, ਜਲਾਉਣ ਤੋਂ ਬਾਅਦ ਇਹਨਾਂ ਨੂੰ। ਤੇ ਵੇਖੋ, ਕੋਈ ਵੀ ਬਰਤਨ ਹੋਵੇ ਜੀ, ਬਹੁਤ ਪੁਰਾਣੇ ਤੋਂ ਪੁਰਾਣੇ ਬਰਤਨ ਵੀ ਸਾਫ਼ ਹੋ ਜਾਣਗੇ ਇਹਦੇ ਨਾਲ, ਕਾਲੇ ਹੋਏ ਵੇ ਬਰਤਨ। ਇਸ ਤਰੀਕੇ ਨਾਲ ਆਪਾਂ ਘਰ ਦੇ ਵਿੱਚ ਹੀ ਤੇ ਚੀਜ਼ ਬਣਾ ਕੇ ਰੱਖ ਸਕਦੇ ਹਾਂ ਆਪਾਂ। ਜਿੰਨੇ ਕੁ ਆਪਾਂ ਬਰਤਨ ਸਾਫ਼ ਕਰਨੇ, ਉਨਾ ਕੁ ਪਾਊਡਰ ਆਪਾਂ ਲੈ ਸਕਦੇ ਹਾਂ ਅਲੱਗ ਕਿਸੇ ਬਰਤਨ ਦੇ ਵਿੱਚ, ਤੇ ਇਸ ਤਰੀਕੇ ਨਾਲ ਤਿਆਰ ਕਰ ਸਕਦੇ ਹਾਂ ਆਪਾਂ, ਤੇ ਇੱਕਦਮ ਹੀ ਚਮਕ ਜੂਗਾ ਇਹ। ਤੇ ਇਹ ਵੇਖੋ ਜੀ, ਆਪਣਾ ਬਰਤਨ ਬਿਲਕੁਲ ਸਾਫ਼ ਹੋ ਗਿਆ ਵਿੱਚੋਂ। ਤੇ ਹੁਣ ਆਪਾਂ ਤੁਹਾਨੂੰ ਪਾਣੀ ਨਾਲ ਵੀ ਇਹ ਸਾਫ਼ ਕਰਕੇ ਦਿਖਾਉਂਦੇ ਆਂਗੇ। ਕੋਈ ਇਹ ਤੇ ਰਗੜਨ ਦੀ, ਮਿਹਨਤ ਕਰਨ ਦੀ ਲੋੜ ਨਹੀਂ ਹੈਗੀ ਇਹ ਜਦੋਂ ਆਪਾਂ ਬਣਾ ਕੇ ਕਰ ਲਈਏ ਤਿਆਰ ਘਰ ਦੇ ਵਿੱਚ ਪਾਊਡਰ ਇਹ।
ਇਹ ਵੇਖੋ ਜੀ, ਬਿਲਕੁਲ ਹੀ ਦਾਗ ਗਾਇਬ ਹੋ ਗਏ ਇਹਦੇ। ਹੁਣ ਆਪਾਂ ਧੋ ਕੇ ਦਿਖਾਉਂਦੇ ਤੁਹਾਨੂੰ ਜੀ। ਸਾਰੇ ਦਾਗ ਮਿੰਟੋ ਮਿੰਟ ਲਹਿ ਜਾਂਦੇ ਇਹਦੇ। ਤੇ ਇਹ ਵੇਖੋ ਜੀ, ਕਿੰਨਾ ਵਧੀਆ ਆਪਣਾ ਕੁੱਕਰ ਵਿੱਚੋਂ ਚਮਕਣ ਲੱਗ ਗਿਆ, ਬਹੁਤ ਹੀ ਵਧੀਆ। ਤੇ ਕਿੰਨਾ ਜ਼ਿਆਦਾ ਕਾਲਾ ਹੋਇਆ ਪਿਆ ਸੀ ਕੁੱਕਰ ਆਪਣਾ, ਤੇ ਇੱਕਦਮ ਇਹ ਵਧੀਆ ਸਾਫ਼ ਹੋ ਗਿਆ। ਦੇਖੋ, ਬਹੁਤ ਜ਼ਿਆਦਾ ਕਾਲਾ ਹੋਇਆ ਪਿਆ ਸੀ। ਤੇ ਇਸ ਤਰੀਕੇ ਨਾਲ ਜੀ ਤੁਸੀਂ ਵੀ ਇਹ ਦੀਵਿਆਂ ਦਾ ਇਹ ਪਾਊਡਰ ਬਣਾ ਕੇ ਘਰ ਦੇ ਵਿੱਚ ਤਿਆਰ ਕਰ ਸਕਦੇ ਆਂਗੇ ਤੇ ਇਹਦੇ ਨਾਲ ਬਰਤਨ ਸਾਫ਼ ਕਰ ਸਕਦੇ ਆਂਗੇ ਤੁਸੀਂ। ਤੇ ਅੱਜ ਦੀ ਵੀਡੀਓ ਆਪਣੀ ਇੰਨੀ ਸੀ ਜੀ। ਤੇ ਇਸ ਤਰੀਕੇ ਨਾਲ ਤੁਸੀਂ ਵੀ ਦੀਵੇ ਇਹ ਵਰਤ ਸਕਦੇ ਆ ਸੁੱਟਣ ਦੀ ਬਜਾਏ। ਤੇ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਤੇ ਉਮੀਦ ਆ ਕਿ ਤੁਹਾਨੂੰ ਵੀ ਵੀਡੀਓ ਇਹ ਬਹੁਤ ਜ਼ਿਆਦਾ ਪਸੰਦ ਆਈ ਹੋਣੀ ਆ। ਤੇ ਮਿਲਦੇ ਆ ਜੀ ਕਿਸੇ ਹੋਰ ਵੀਡੀਓ ਨਾਲ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ।